ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC Punjabi ਤੇ DPC Punjabi ਤੇ ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਜਿਹੜਾ ਹੈ ਇੱਕ ਧਾਰਮਿਕ ਜਿਹੜੇ ਅ, ਇਤਿਹਾਸਕ ਪਲੇਸ ਨੇ, ਉਹਨਾਂ ਦੇ ਉੱਤੇ ਜਾ ਕੇ ਜਿਹੜੇ ਤੁਹਾਨੂੰ ਜਿਹੜੇ ਦਰਸ਼ਨ ਦਿਦਾਰੇ ਕਰਵਾਉਂਦੇ ਰਹਿੰਦੇ ਆ। ਤੁਹਾਨੂੰ ਦੱਸ ਦਈਏ ਕਿ ਅੱਜ ਅਸੀਂ ਗੁਰਦਾਸਪੁਰ ਤੋਂ ਤਕਰੀਬਨ ਪੈਂਤੀ ਕੁ ਕਿਲੋਮੀਟਰ ਦੀ ਦੂਰੀ ਤੇ ਡੇਰਾ ਬਾਬਾ ਨਾਨਕ ਵਾਲੀ ਸਾਈਡ ਤੇ, ਡੇਰਾ ਬਾਬਾ ਨਾਨਕ ਇੱਥੋਂ ਸਿਰਫ ਤੇ ਸਿਰਫ ਅ, ਤਿੰਨ ਤੋਂ ਚਾਰ ਕਿਲੋਮੀਟਰ ਦੂਰੀ ਤੇ ਹੈ। ਇਸ ਟਾਈਮ ਅਸੀਂ ਪਿੰਡ ਮਸਰਾਲਾ ਦੇ ਵਿੱਚ ਖੜੇ ਹਾਂ, ਜਿੱਥੇ ਕਿ ਧੰਨ ਧੰਨ ਬਾਬਾ ਗਰੀਬਦਾਸ ਜੀ ਦਾ ਤਪ ਸਥਾਨ ਹੈ। ਬਾਬਾ ਗਰੀਬਦਾਸ ਜੀ ਦੇ ਤਪ ਸਥਾਨ ਦੇ ਉੱਤੇ ਆ ਕੇ ਅਸੀਂ ਤੁਹਾਨੂੰ ਜਿਹੜੇ ਆ ਦਰਸ਼ਨ ਦਿਦਾਰੇ ਕਰਵਾਉਣ ਵਾਲੇ ਆ। ਬਾਬਾ ਗਰੀਬਦਾਸ ਜੀ ਦੇ ਤਪ ਸਥਾਨ ਦੇ ਦਰਸ਼ਨ ਤੁਸੀਂ ਸਾਡੇ ਨਾਲ ਕਰੋਗੇ। ਤੁਹਾਨੂੰ ਦੱਸ ਦਈਏ ਕਿ ਇੱਥੇ ਬਹੁਤ ਜ਼ਿਆਦਾ ਬਾਬਾ ਜੀ ਦੀ ਮਹਿਮਾ ਹੈ। ਬਾਬਾ ਜੀ ਨੇ ਕਾਫੀ ਦੇਰ ਰਹਿ ਕੇ ਇੱਥੇ ਤਪ ਕੀਤਾ ਤੇ ਬਾਬਾ ਜੀ ਦੀ ਸਮਾਧ ਵੀ ਇੱਥੇ ਹੀ ਹੈ। ਬਾਬਾ ਜੀ ਦੇ ਦਰਸ਼ਨ ਦਿਦਾਰੇ ਤੁਹਾਨੂੰ ਕਰਵਾਉਂਦੇ ਆ, ਨਾਲ ਦੀ ਨਾਲ ਜਿਹੜਾ ਸਾਡੇ ਨਾਲ ਐਂਡ ਤੱਕ ਵੀਡੀਓ ਤੇ ਬਣੇ ਰਹੋ। ਇੱਥੋਂ ਦਾ ਇਤਿਹਾਸ ਕੀ ਹੈ, ਬਹੁਤ ਜਲਦ ਅਸੀਂ ਬਾਬਾ ਗੁਰਸੇਵਕ ਜੀ ਜਿਹੜੇ ਇਸ ਟਾਈਮ ਗੱਦੀ ਨਸੀਨ ਹਨ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਇੱਥੋਂ ਦੇ ਇਤਿਹਾਸ ਬਾਰੇ ਵੀ ਥੋੜਾ ਚਾਨਣਾ ਪਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਮਿਲਦੇ ਆ ਤੁਹਾਨੂੰ ਅ, ਅਗਲੀਆਂ ਜਿਹੜੀਆਂ ਕਿ ਅਸੀਂ ਦਰਸ਼ਨ ਦਿਦਾਰੇ ਦੇ ਲਈ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਅੱਜ ਤਪ ਸਥਾਨ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਗਰੀਬਦਾਸ ਵਿਖੇ ਹਾਜ਼ਰ ਹੋਏ ਨੇ ਮਹਾਰਾਜ ਜੀ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਤੇ ਇਸ ਸਥਾਨ ਤੇ ਬਾਬਾ ਜੀ ਨੇ ਪੈਂਤੀ ਸਾਲ ਤਪ ਕੀਤਾ ਸੀ। ਬਾਬਾ ਜੀ ਉਦਾਸੀਨ ਸੰਪਰਦਾ ਦੇ ਵਿੱਚੋਂ ਹੀ ਬਾਬਾ ਗਰੀਬਦਾਸ ਜੀ, ਤੇ ਇਹ ਅਫਗਾਨਿਸਤਾਨ ਦਾ ਬਾਬਾ ਜੀ ਦਾ ਜਨਮ ਸੀ। ਤੇ ਉਸ ਤੋਂ ਬਾਅਦ ਇਹ ਆਪਣਾ ਹਰਿਦੁਆਰ ਬਾਬਾ ਜੀ ਆਏ। ਹਰਿਦੁਆਰ ਤੋਂ ਬਾਅਦ ਸੁਲਤਾਨਵਿੰਡ, ਸੁਲਤਾਨਵਿੰਡ ਤੋਂ ਬਾਅਦ ਬਾਬਾ ਜੀ ਦੇ ਇੱਥੋਂ ਲਾਗੇ ਸਥਾਨ ਆ ਚਾਰ ਕਿਲੋਮੀਟਰ ਤੇ ਆਪਣਾ ਜੋੜੀਆਂ ਕਲਾਂ। ਉਸ ਤੋਂ ਬਾਅਦ ਬਾਬਾ ਜੀ ਇਸ ਸਥਾਨ ਤੇ ਆਏ ਤੇ ਪੈਂਤੀ ਸਾਲ ਤਪ ਕੀਤਾ ਬਾਬਾ ਜੀ ਨੇ। ਤੇ ਪੈਂਤੀ ਵਰੇ ਇਸ ਇਹ ਜਿਹੜਾ ਪਿੰਡ ਸੀ ਇਹ ਵੱਸਦਾ ਸੀ ਨਹੀਂ ਸੀ। ਇੱਥੇ ਦੱਸਦੇ ਸੀ ਪਹਿਲੇ ਬਜ਼ੁਰਗ ਵੀ ਬਾਬਾ ਜੀ ਦੇ ਜਿੰਨੇ ਵੀ ਇੱਧਰ ਸਥਾਨ ਤੇ ਸੀ ਨਾ, ਇਹ ਜੰਗਲ ਹੀ ਹੁੰਦਾ ਸੀ। ਤੇ ਜਦੋਂ ਬਾਬਾ ਜੀ ਇਸ ਸਥਾਨ ਤੇ ਆਏ ਸੀ ਤੇ ਫਿਰ ਇਹ ਜੰਗਲ ਨੂੰ ਨਾ ਹਰਿਆ ਭਰਿਆ ਕੀਤਾ, ਇਹ ਪਿੰਡ ਵਸਾਇਆ, ਇਹ ਨਗਰ ਨਹੀਂ ਵਸਦਾ। ਦੱਸਦੇ ਉਹ ਪਹਿਲੇ ਬਜ਼ੁਰਗ ਦੱਸਦੇ ਹੁੰਦੇ ਵੀ ਜਿਹੜੇ ਜਿੰਨੇ ਵੀ ਇੱਥੇ ਜਵਾਨ ਸੀ ਨਾ, ਉਹ ਮੌਤ ਹੋ ਜਾਂਦੀ ਹੁੰਦੀ ਸੀ, ਜਵਾਨੀ 'ਚ ਹੀ ਮੌਤ ਹੋ ਜਾਣੀ, ਕਿਸੇ ਨੇ ਬਜ਼ੁਰਗ ਨਹੀਂ ਹੋਣਾ। ਤੇ ਫਿਰ ਜਦੋਂ ਬਾਬਾ ਜੀ ਨੂੰ ਇਹ ਆਏ ਨਾ ਇਸ ਪਿੰਡ 'ਚ, ਫਿਰ ਇਹ ਪਿੰਡ ਨਗਰ ਇਹ ਫੇਰ ਵਸਿਆ। ਤੇ ਇਹ ਬਾਬਾ ਜੀ ਦਾ ਪਿੱਪਲ ਆ, ਆਜੋ ਮਾੜਾ ਜਿਹਾ ਵਿਖਾ ਦਿਓ। ਇੱਥੇ ਬਾਬਾ ਜੀ ਤਪ ਕਰਦੇ ਹੁੰਦੇ ਸੀ। ਇੱਥੇ ਬਾਬਾ ਜੀ ਦਾ ਧੂਣਾ ਸਾਹਿਬ ਸੀ, ਜਿੱਦਾਂ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਨਾ ਉਹਨਾਂ ਦੀ ਗੱਦੀ ਚੋਂ ਹੀ, ਤੇ ਇੱਥੇ ਬਾਬਾ ਜੀ ਤਪ ਕਰਦੇ ਹੁੰਦੇ ਸੀ। ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣ ਵਾਲੇ ਮਹਾਂਪੁਰਸ਼, ਉਹ ਵੀ ਬਾਬਾ ਗਰੀਬਦਾਸ ਜੀ ਨੂੰ ਇੱਥੇ ਆਣ ਕੇ ਮਿਲਦੇ ਹੁੰਦੇ ਸੀ। ਉਹ ਵੀ ਕਾਫੀ ਬਾਬਾ ਗਰੀਬਦਾਸ ਜੀ ਦਾ ਤੇ ਬਾਬਾ ਹਜ਼ਾਰਾ ਸਿੰਘ ਦਾ ਕਾਫੀ ਪ੍ਰੇਮ ਸੀ, ਤੇ ਹਮੇਸ਼ਾ ਹੀ ਬਾਬਾ ਜੀ ਇੱਥੇ ਆਣ ਕੇ ਉਹਨਾਂ ਨਾਲ ਕੋਲ ਬੈਠਦੇ ਹੁੰਦੇ ਸੀ ਤੇ ਬਚਨ ਕਰਦੇ ਹੁੰਦੇ ਸੀ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣ ਵਾਲੇ।
ਬਾਬਾ ਜੀ, ਕਿਹਾ ਜਾਂਦਾ ਕਿ ਇਹ ਪਿੱਪਲ ਬਿਲਕੁਲ ਸੁੱਕਾ ਹੀ ਉਦੋਂ।
ਹਾਂਜੀ, ਇਹ ਜਦੋਂ ਬਾਬਾ ਜੀ ਇਸ ਪਿੰਡ ਚ ਆਏ ਨਾ ਤੇ ਇਹ ਜੰਗਲ ਹੀ ਹੁੰਦਾ ਸੀ, ਤੁਹਾਨੂੰ ਮੈਂ ਦੱਸਿਆ ਜਿੱਦਾਂ। ਤੇ ਇਹ ਬਾਬਾ ਜੀ ਨੇ ਹਰਿਆ ਕੀਤਾ ਸੀ, ਅਸਮਾਨੀ ਬਿਜਲੀ ਪੈ ਕੇ ਨਾ ਸੜ ਗਿਆ ਸੀ ਪਿੱਪਲ, ਤੇ ਉਸ ਸਮੇਂ 'ਚ ਦੱਸਦੇ ਵੀ ਬਾਬਾ ਜੀ ਨੇ ਆਣ ਕੇ ਇਹਨੂੰ ਹਰਿਆ ਕੀਤਾ ਸੀ। ਤੇ ਇੱਥੇ ਹੀ ਬਾਅਦ ਚ ਗੁਰਬਾਣੀ ਦੀ ਸੰਥਿਆ ਵੀ ਬਾਬਾ ਜੀ ਦਿੰਦੇ ਹੁੰਦੇ ਸੀ, ਗੁਰਬਾਣੀ ਨਾਲ ਜੋੜਦੇ ਹੁੰਦੇ ਸੀ ਬਾਬਾ ਗਰੀਬ ਦਾਸ ਜੀ ਸੰਗਤਾਂ ਨੂੰ। ਆ ਜਾ ਬਸ ਮਾੜਾ ਜਿਹਾ ਹੁਣ ਨਾ ਵੇਖਣਾ ਕਹਿੰਦੇ ਡੇਰਾ ਮੈਂ ਵਿਖਾ ਦੂੰ। ਆ ਜਾ। ਇੱਧਰ ਨਾਲ ਹੀ ਬਾਬਾ ਜੀ ਦੇ ਨਾ ਗੁਰਦੁਆਰਾ ਸਾਹਿਬ ਹੈ ਤੇ ਇਸ ਟਾਈਮ ਤੇ ਚਲੋ ਮਹਾਰਾਜ ਦਾ ਪ੍ਰਕਾਸ਼ ਅੰਦਰ ਤੇ ਅਖੰਡ ਪਾਠ ਸਾਹਿਬ ਚੱਲਦੇ, ਹਰ ਸ਼ੁੱਕਰਵਾਰ ਤੋਂ ਐਤਵਾਰ ਤੇ ਅਖੰਡ ਪਾਠ ਸਾਹਿਬਾਂ ਦੇ ਭੋਗ ਪੈਂਦੇ ਆ। ਤੇ ਇੱਥੇ ਬਹੁਤ ਵੱਡਾ ਹਰ ਸਾਲ ਸਾਲਾਨਾ ਜੋੜ ਮੇਲਾ ਕਰਵਾਇਆ ਜਾਂਦਾ, ਜਿੱਦਾਂ ਆਪਣੇ ਸੋਲਾਂ ਛੱਬੀ ਹਾੜ ਨੂੰ ਦਸ ਜੁਲਾਈ ਨੂੰ ਹਰ ਸਾਲ ਇੱਥੇ ਬਹੁਤ ਵੱਡਾ ਗੁਰਮਤਿ ਸਮਾਗਮ ਵੀ ਕਰਵਾਇਆ ਜਾਂਦਾ ਹੈ, ਜਿਹਦੇ ਵਿੱਚ ਸੰਗਤਾਂ ਨੂੰ ਗੁਰਬਾਣੀ ਨਾਲ ਤੇ ਅੰਮ੍ਰਿਤ ਸੰਚਾਰ ਵੀ ਕਰਵਾਇਆ ਜਾਂਦਾ। ਇਹ ਬਾਬਾ ਜੀ ਦਾ ਜੀ ਸਰੋਵਰ ਹੈ ਜੀ, ਇਹ ਪੁਰਾਤਨੀ ਸਰੋਵਰ ਇਹ ਬਾਬਾ ਜੀ ਦੇ ਵੇਲੇ ਹੀ ਹੈ। ਤੇ ਇਹਦੀ ਹੁਣ ਚਲੋ ਕਾਰ ਸੇਵਾ ਚੱਲ ਰਹੀ ਆ, ਲੇਕਿਨ ਇਹਦਾ ਜਿਹੜਾ ਜਲ ਆ ਇਹ ਥੱਲੇੋਂ ਹੀ ਪਹਿਲਾਂ ਨਾ ਖੂਹੀ ਸੀ ਇੱਥੇ, ਉਹ ਇਸ ਟਾਈਮ ਹੀ ਹੈਗੀ, ਨਾਲ ਹੀ ਤੁਹਾਨੂੰ ਇੱਥੇ ਵਿਖਾਉਂਦੇ ਆ। ਤੇ ਉਦੋਂ ਦਾ ਹੀ ਇਹ ਸਰੋਵਰ ਆ ਤੇ ਇਹਦਾ ਜਲ ਨਹੀਂ ਅੱਜ ਤੱਕ ਸੁੱਕਿਆ, ਜਲ ਵਿੱਚੇ ਰਿਹਾ ਕਿ ਜਦੋਂ ਸਫਾਈ ਵੀ ਕਰਦੇ ਨਾ ਤੇ ਭਾਵੇਂ ਥੋੜਾ ਜਲ ਰਹੇ ਪਰ ਵਿੱਚ ਹਮੇਸ਼ਾ ਹੀ ਰਹਿੰਦਾ ਇਹਦੇ ਵਿੱਚ, ਤੇ ਉਦੋਂ ਦਾ ਹੀ ਆ। ਤੇ ਹੁਣ ਕਾਰ ਸੇਵਾ ਇਹਦੀ ਚੱਲ ਰਹੀ ਆ, ਤਾਂ ਕਰਕੇ ਥੋੜਾ ਜਿਹਾ ਜਲ ਖਰਾਬ ਹੋਇਆ ਕਿਉਂਕਿ ਉਹ ਮਿਸਤਰੀ ਵਿੱਚ ਖਲਾਰਾ ਪੈ ਜਾਂਦਾ। ਉਦਾਂ ਇਹ ਪੁਰਾਤਨੀ ਬਾਬਾ ਜੀ ਦੇ ਵੇਲੇ ਦਾ ਸਰੋਵਰ, ਇਹ ਬਾਬਾ ਜੀ ਨੇ ਆਪਣੇ ਹੱਥੀਂ ਪੁੱਟਿਆ ਸੀ
ਠੀਕ ਹੈ ਬਾਬਾ ਜੀ, ਜਿਵੇਂ ਕਿ ਸੰਗਤਾਂ ਆਉਂਦੀਆਂ ਨੇ ਤੇ ਦੁੱਧ ਪੁੱਤ ਬਾਰੇ ਇੱਥੇ ਬਾਬਾ ਜੀ ਦੀ ਬੜੀ ਕਿਰਪਾ ਆ, ਉਹਦੇ ਤੇ ਕਿਆ ਕਹਿਣਾ?
ਜੀ। ਇੱਥੇ ਇੱਥੇ ਬਾਬਾ ਜੀ ਨਾ ਗਊਸ਼ਾਲਾ ਹੀ ਬਾਬਾ ਜੀ ਦੀ, ਗਊਆਂ ਦੀ ਬਹੁਤ ਸੇਵਾ ਕਰਦੇ ਹੁੰਦੇ। ਇਸ ਟਾਈਮ ਹੀ ਗਊਸ਼ਾਲਾ ਜਿਹੜੀ ਕਰੀਬ ਦੋ ਸੌ ਦੇ ਕਰੀਬ ਗਊਆਂ ਇਸ ਟਾਈਮ ਬਾਬਾ ਜੀ ਦੇ, ਜਿਹੜੀਆਂ ਬਿਰਧ ਆ। ਆਪਣੇ ਆਮ ਆਪਾਂ ਦੇਖਦੇ ਆ ਹੁਣ ਪਿੰਡਾਂ 'ਚ ਜਿੱਦਾਂ ਗਾਵਾਂ ਦੁੱਧ ਦੇਣੋਂ ਹਟ ਜਾਂਦੀਆਂ ਤੇ ਘਰੋਂ ਕੱਢ ਦਿੰਦੇ ਆ, ਤੇ ਉਹ ਹਮੇਸ਼ਾ ਹੀ ਇੱਥੇ ਲਿਆ ਕੇ ਲਾਗੇ ਦੀ ਸੰਗਤਾਂ ਦੀਆਂ ਸੰਗਾਵਾਂ ਇੱਥੇ ਲਿਆ ਕੇ ਸੇਵਾ ਕਰੀਦੀ ਉਹਨਾਂ ਦੀ। ਤੇ ਸੰਗਤਾਂ ਵੀ ਕਾਫੀ ਸਹਿਯੋਗ ਦਿੰਦੀਆਂ ਵਾ, ਜਿਸ ਕਿਤੇ ਬੱਚੇ ਨਾ ਕਾਫੀ ਸੇਵਾ ਕਰਦੇ ਆਣ ਕੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਬੇਜ਼ੁਬਾਨ ਦੀ ਸੇਵਾ ਕਰਨ ਦਾ ਜੋ ਫਲ ਮਿਲਦਾ ਹੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਇੱਥੇ ਉਹ ਗਊਸ਼ਾਲਾ ਦੀ ਵੀ ਕਾਫੀ ਸੇਵਾ ਚੱਲਦੀ ਹੈ
ਤੇ ਬਾਬਾ ਜੀ ਨੂੰ ਪੁੱਤਰਾਂ ਦੇ ਦਾਨੀ ਵੀ ਕਿਹਾ ਜਾਂਦਾ।
ਜੀ। ਜੀ ਬਿਲਕੁਲ ਬਿਲਕੁਲ ਜੀ, ਬਾਬਾ ਜੀ ਹਮੇਸ਼ਾ ਹੀ ਇੱਥੇ ਪੂਰਨਮਾਸ਼ੀ ਤੇ ਜਿਨ੍ਹਾਂ ਦੇ ਘਰੇ ਚਲੋ ਕੋਈ ਧੀ ਪੁੱਤ ਨਹੀਂ ਹੈਗਾ, ਉਹ ਹਮੇਸ਼ਾ ਹੀ ਪੂਰਨਮਾਸ਼ੀ ਤੇ ਇਸ਼ਨਾਨ ਕਰਨ ਆਉਂਦੇ ਆ ਤੇ ਚਲੋ ਹਰ ਇੱਕ ਦੀ ਝੋਲੀ ਗੁਰੂ ਰਾਮਦਾਸ ਜੀ ਭਰ ਕੇ ਭੇਜਦੇ ਆ
ਤੇ ਪੁੰਨਿਆ ਦੀ ਪੁੰਨਿਆ ਤਕਰੀਬਨ ਤਕਰੀਬਨ।
ਜੀ। ਪੂਰਨਮਾਸ਼ੀ ਐਤਵਾਰ ਤੇ ਕਾਫੀ ਰਸ਼ ਹੁੰਦਾ, ਜਿੱਦਾਂ ਤੁਸੀਂ ਦੇਖਿਆ ਹੀ ਅੱਜ, ਤੇ ਐਤਵਾਰ ਪੂਰਨਮਾਸ਼ੀ ਤੇ ਜਿਹੜਾ ਸਾਲਾਨਾ ਜੋੜ ਮੇਲਾ ਉਹ ਕਾਫੀ ਵੱਡਾ ਲੱਗਦਾ।
ਹਾਂਜੀ ਹਾਂਜੀ
ਉਦੋਂ ਅਖੰਡ ਪਾਠ ਸਾਹਿਬ ਚੱਲਦੇ ਆ, ਇਕੱਤੀ ਇਕੱਤੀ ਅਖੰਡ ਪਾਠ ਸਾਹਿਬ ਦੀ ਲੜੀ ਚੱਲਦੀ ਆ ਤੇ ਕਾਫੀ ਸੰਗਤ ਹੁੰਦੀ ਉਦੋਂ।
ਬਾਬਾ ਜੀ, ਪੁੱਤਰਾਂ ਦੀ ਦਾਤ ਵਾਸਤੇ ਜਿਵੇਂ ਕਿ ਪਹਿਲਾਂ ਮੈਂ ਕਿਤੇ ਸੁਣਿਆ ਹੋਇਆ ਵੀ ਪੰਜ ਮੱਸਿਆ ਵੀ ਸੁੱਕੀਆਂ
ਹਾਂਜੀ, ਕਾਫੀ ਆਪੋ ਆਪਣੀ ਸ਼ਰਧਾ ਦੇ ਹਿਸਾਬ ਨਾਲ, ਕਈ ਕੋਈ ਅੱਠ ਐਤਵਾਰ ਹੁੰਦਾ, ਕੋਈ ਬਾਰਾਂ ਪੁੰਨਿਆ ਹੁੰਦਾ, ਤੇ ਜ਼ਿਆਦਾਤਰ ਸੰਗਤ ਨਾ ਅੱਠ ਐਤਵਾਰ ਤੇ ਬਾਰਾਂ ਪੁੰਨਿਆ ਹੀ ਹਾਜ਼ਰੀ ਭਰਦੀ ਆ ਇੱਥੇ ਆਪਣੇ ਦੁੱਧ ਪੁੱਤ ਵਾਸਤੇ।
ਦੁੱਧ ਪੁੱਤ ਵਾਸਤੇ।
ਜੀ ਜੀ ਤੇ ਨਾਲ ਹੀ ਬਾਬਾ ਜੀ ਦੀ ਗਊਸ਼ਾਲਾ ਉਹ ਸਾਹਮਣੇ ਤੁਸੀਂ ਵੇਖ ਰਹੇ ਜੇ।
ਤੇ ਹਾਂਜੀ ਹਾਂਜੀ,
ਤੇ ਇਹ ਬਾਬਾ ਜੀ ਦੇ ਪਿੱਪਲ ਆ, ਪੁਰਾਤਨ ਹੀ ਆ। ਤੇ ਇਸ ਮੇਰੇ ਹਿਸਾਬ ਨਾਲ ਸਾਡਾ ਇਕਲੌਤਾ ਹੀ ਪਿੰਡ ਹੋਣਾ ਪਹਿਲਾਂ। ਅੱਜ ਦੇ ਸਮੇਂ 'ਚ ਤੇ ਸਾਰੇ ਪਿੰਡਾਂ 'ਚੋਂ ਪਿੱਪਲ ਜਿਹੜੇ ਪੁਰਾਤਨ ਆ ਉਹ ਸਾਰੇ ਵੱਢੇ ਗਏ ਆ, ਤੇ ਇਕੱਲਾ ਹੀ ਪਿੰਡ ਹੋਊਗਾ ਜਿੱਥੇ ਦਸ ਪਿੱਪਲ ਆ ਇਸ ਟਾਈਮ।
ਬਿਲਕੁਲ ਸਹੀ ਗੱਲ ਹੈ। ਕਿਆ ਬਾਤ।
ਤੇ ਬਾਬਾ ਜੀ ਦੇ ਵੇਲੇ ਦੇ ਹੀ ਆ ਸਾਰੇ, ਪੁਰਾਤਨ ਹੀ ਆ। ਤੇ ਉਹ ਤਿੰਨ ਤੇ ਉਹੀ ਆ ਨਾਲ ਹੀ ਜੁੜੇ ਆ, ਇੱਕ ਇਹ ਤੇ ਕਾਫੀ ਹੋਰ ਵੀ ਆ। ਤੇ ਉਹ ਸਾਹਮਣੇ ਗਊਸ਼ਾਲਾ ਵਾ, ਜਿੱਥੇ ਦੋ ਸੌ ਦੇ ਕਰੀਬ ਗਊ ਆ ਇਸ ਟਾਈਮ। ਹਾਂਜੀ,
ਜਿਹੜੀਆਂ ਉਹ ਉਹ ਚੀਜ਼ਾਂ ਨੇ ਉਹਨਾਂ ਨੂੰ ਲੋਕੀ।
ਇਹ ਹੈ ਜੀ ਪੁਰਾਤਨ ਖੂਹੀ ਆ, ਇਹਦੇ ਥੱਲੇ ਖੂਹੀ ਆ, ਇਹ ਵੈਸੇ ਉੱਤੇ ਲੈਂਟਰ ਪਾਇਆ ਵਾ। ਤੇ ਹੁਣ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਨਾ ਇਹ ਫੇਰ ਪੁਰਾਤਨ ਨੂੰ ਫੇਰ ਥੱਲੇ ਜਾਲੇ ਦੇ ਵਿੱਚ ਹੈਗਾ ਜੀ, ਜਲ ਹੈਗਾ, ਪਰ ਇਹ ਹੈ ਕਿ ਉੱਤੋਂ ਢੱਕਦੀ ਸੀ। ਪਹਿਲੇ ਜਿਹੜੇ ਮਹਾਂਪੁਰਸ਼ ਸੀ ਨਾ, ਉਹਨਾਂ ਕੋਲ ਸੇਵਾ ਸੀ ਤੇ ਉਹਨਾਂ ਬ- ਤੇ ਹੁਣ ਸਾਡਾ ਚਲੋ ਸੰਗਤ ਦੇ ਸਹਿਯੋਗ ਨਾਲ ਵਾ ਵੀ ਇਹਨੂੰ ਫੇਰ ਤੋਂ ਚਾਲੂ ਕੀਤਾ ਜਾਵੇ। ਜਿੱਦਾਂ ਪੁਰਾਤਨ ਸਮਿਆਂ 'ਚ ਹੁੰਦੀ ਨਾ ਕੋਈ, ਉੱਦਾਂ ਇਹਨੂੰ ਚਾਲੂ ਕੀਤਾ ਜਾਊਗਾ ਤੇ ਸਰੋਵਰ ਦੇ ਵਿੱਚ ਜਾਲੇ ਦੇ ਵਿੱਚ ਨਾਲ ਹੀ ਪਾਇਆ ਜਾਇਆ ਕਰੂਗਾ।
ਠੀਕ ਹੈ ਜੀ।
ਹਾਂਜੀ
ਤੇ ਬਾਬਾ ਜੀ ਇੱਥੇ ਜਿਸ ਤਰ੍ਹਾਂ ਸਭ ਤੋਂ ਵੱਡੇ ਬਾਬਾ ਜੀ ਧਰਮਪਾਲ ਜੀ ਦਾ ਘਰ ਜਿਹੜਾ ਸੀ ਉਹ ਵੀ ਇੱਥੇ ਸੀ?
ਜੀ ਜੀ ਆਪਣੇ ਜਿੰਨੇ ਪਹਿਲਾਂ ਬਾਬਾ ਧਰਮਪਾਲ ਜੀ ਸੀ ਜੀ, ਉਸ ਤੋਂ ਬਾਅਦ ਬਾਬਾ ਮਨਜੀਤ ਸਿੰਘ ਜੀ, ਤੇ ਹੁਣ ਮੌਜੂਦਾ ਟਾਈਮ ਤੇ ਮੈਂ ਉਹ ਸੇਵਾ ਕਰਵਾ ਰਿਹਾ ਸਥਾਨ ਦੀ।
ਹਾਂਜੀ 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 ਹਾਂਜੀ
ਤੇ ਹੁਣ ਆਹ ਸਾਲ ਤਕਰੀਬਨ ਹੋ ਗਿਆ ਜਿਹਦੀ ਕਾਰ ਸੇਵਾ ਚੱਲ ਰਹੀ ਹੈ ਇੱਥੇ ਬਾਬਾ ਜੀ ਦੇ ਸਥਾਨ ਦੀ।
ਬਿਲਕੁਲ ਜੀ। ਬਾਬਾ ਜੀ ਆਪਣੀਆਂ ਸੰਗਤਾਂ ਨੂੰ ਕੋਈ ਸੰਦੇਸ਼?
ਹਾਂ, ਬਹੁਤ ਬਸ ਗੁਰਬਾਣੀ ਨਾਲ ਜੁੜੋ, ਗੁਰੂ ਨਾਲ ਜੁੜੋ ਤੇ ਅੰਮ੍ਰਿਤ ਸੰਚਾਰ ਕਰੋ ਤੇ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਇਹੋ ਹੀ ਹੈ ਜੀ।
ਤੇ ਇਸ ਟਾਈਮ ਤੁਸੀਂ ਸਾਡੇ ਨਾਲ ਦਰਸ਼ਨ ਦੀਦਾਰੇ ਕੀਤੇ ਨੇ ਦਰਬਾਰ ਧੰਨ ਧੰਨ Baba Garib Das Ji Machhrala ਤੋਂ, ਤੁਹਾਨੂੰ ਸੰਗਤਾਂ ਨੂੰ ਜਿਹੜੇ ਆ ਦਰਸ਼ਨ ਕਰਾ ਚੁੱਕੇ ਆ। ਤੁਸੀਂ ਇਸੇ ਤਰ੍ਹਾਂ ਸਾਡੇ ਚੈਨਲ ਤੇ ਬਣੇ ਰਹੋ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ ਤਾਂ ਕਿ ਹਰ ਤਰ੍ਹਾਂ ਦਾ ਜਿਹੜਾ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਬੜੇ ਹੀ ਆਰਾਮ ਦੇ ਨਾਲ। ਧੰਨਵਾਦ।